ਅੱਜ ਦੀ ਜਿਹੜੀ pressconference ਆ ਜੀ ਸਾਡੀ, ਅੱਜ ਡੀ ਡਿਵੀਜ਼ਨ ਥਾਣੇ ਦੇ ਵਿੱਚ ਇੱਕ ਰਿਕਵਰੀ ਹੋਈ ਹੈ ਜੀ, ਉਹਦੇ ਸਬੰਧ 'ਚ ਕੀਤੀ ਜਾ ਰਹੀ ਹੈ, ਜਿਹੜੀ ਆਪਣੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਔਰ ਸਾਡੇ ADCP 1 madam ਜਿਹੜੇ ਆ, ਉਹਨਾਂ ਦੀਆਂ ਇੰਸਟਰਕਸ਼ਨਾਂ ਤੇ ਸਾਡੇ SHO Mohit Kumar ਔਰ ਇਹਨਾਂ ਦੀ ਟੀਮ ਨੇ ਇੱਕ ਵਧੀਆ ਰਿਕਵਰੀ ਕੀਤੀ ਹੈ ਔਰ ਇੱਕ ਚੋਰ ਜਿਹੜਾ ਐਕਟਿਵਾ ਚੋਰ ਸੀ, ਉਹਨੂੰ ਫੜਿਆ ਸੀ। ਫੜਨ ਤੋਂ ਬਾਅਦ ਉਹਦੇ ਖਿਲਾਫ FIR number 40 under section 302, 303 2, 2 317 2 ਦੇ BNS ਦੇ ਵਿੱਚ ਜਿਹੜਾ FIR ਦਰਜ ਕੀਤੀ ਗਈ ਸੀ, ਜਿਹੜੀਆਂ ਨਵੀਆਂ ਸਾਡੀਆਂ ਸੈਕਸ਼ਨਾਂ ਨੇ। ਔਰ ਉਹਦੇ ਕੋਲ ਅਗਾਂਹ ਫਰਦਰ ਜਦੋਂ ਉਹਦਾ ਰਿਮਾਂਡ ਲਿਆ ਗਿਆ, ਉਹਦੀ ਕੋਲ ਪੁੱਛਗਿੱਛ ਕੀਤੀ ਗਈ। ਫਰਦਰ ਪੁੱਛਗਿੱਛ ਦੇ ਵਿੱਚ ਉਹਨੇ ਜਿਹੜਾ ਸਾਡੇ ਕੋਲ ਜਿਹੜੀ ਆਪਣੀ ਕਨਫੈਸ਼ਨ ਕੀਤਾ, ਉਹਦੇ ਵਿੱਚ ਉਹ 8 ਹੋਰ ਜਿਹੜੇ ਆ ਵਹੀਕਲ, ਜਿਹੜੇ ਆ ਮੋਟਰਸਾਈਕਲ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਉਹ ਮੰਨਿਆ। ਔਰ ਉਹ ਅਸੀਂ ਮੋਟਰਸਾਈਕਲ ਜਿਹੜੇ ਆ ਉਹਦੇ ਕੋਲੋਂ ਸੁਰ ਸਿੰਘ ਵਾਲੇ ਤੋਂ ਜਾ ਕੇ ਉਹਦੀ ਜਿਹੜੀ ਕਨਫੈਸ਼ਨ ਸਟੇਟਮੈਂਟ ਸੀ, ਉਸ ਮੁਤਾਬਕ ਜਿਹੜੇ ਅਸੀਂ ਉਹ ਰਿਕਵਰ ਕੀਤੇ ਆ। ਟੋਟਲ ਇਸ ਆਪਣਾ ਮੁਕੱਦਮਾ ਨੰਬਰ 40 ਦੇ ਵਿੱਚ ਅਸੀਂ 9 ਜਿਹੜੇ ਵਹੀਕਲ ਰਿਕਵਰ ਕੀਤੇ ਆ ਔਰ ਮਲੂਕ ਸਿੰਘ ਏਲੀਅਸ ਭੋਜਾ ਜਿਹੜਾ ਦੋਸ਼ੀ ਹੈ, ਇਹਨੂੰ ਅਰੈਸਟ ਕੀਤਾ।
ਸਰ, ਇਹ ਕਿਹੜੀ ਜਗ੍ਹਾ ਵੇਚਦਾ ਸੀ ਜਾਂ ਕਿੱਥੇ ਰੱਖਦਾ ਸੀ?
ਇਹ ਅਜੇ ਤਾਂ ਇਹਨੇ ਸਾਰੇ ਵਹੀਕਲ ਦੇਖੋ ਇੱਕੋ ਜਗ੍ਹਾ ਤੇ ਡੰਪ ਕੀਤੇ ਹੋਏ ਸੀ ਟੋਟਲ ਜਿਹੜੇ ਆ, ਕਿਉਂਕਿ ਇਹਦੇ ਖਿਲਾਫ ਪਹਿਲਾਂ ਵੀ ਵੈਸੇ ਮੁਕੱਦਮੇ ਦਰਜ ਹੈਗੇ ਆ, ਤਿੰਨ ਪਰਚੇ ਪਹਿਲਾਂ ਇਹਦੇ ਖਿਲਾਫ ਦਰਜ ਆ ਚੋਰੀ ਦੇ ਹੀ ਔਰ ਇਹ ਵਹੀਕਲ ਚੋਰੀ ਕਰਨ ਦਾ ਹੀ ਕੰਮ ਕਰਦਾ ਹੈ। ਉਹ ਹੁਣ ਅਗਾਂਹ ਫਰਦਰ ਇਹਦੇ ਕੋਲ ਪੁੱਛਗਿੱਛ ਕਰ ਰਹੇ ਆ ਜੀ ਵੀ ਪਹਿਲੇ ਜਿਹੜੇ ਮੁਕੱਦਮੇ ਜਿਹੜੇ ਇਹਦੇ ਖਿਲਾਫ ਦਰਜ ਹੋਏ ਜਾਂ ਜਿਹੜੀ ਰਿਕਵਰੀ ਹੋਈ, ਉਹ ਕਿੱਥੇ ਕਿੱਥੇ ਵੇਚੇ ਸੀ ਇਹਨੇ। ਫਿਲਹਾਲ ਜਿਹੜੇ 9 ਮੋਟਰਸਾਈਕਲ ਆਪਣੇ ਕੋਲ, ਇਹਦੇ ਕੋਲ 9 ਵਹੀਕਲ ਰਿਕਵਰ ਹੋਏ ਨੇ। ਇੱਕ ਤਾਂ ਇਹਦੇ ਕੋਲੋਂ ਪਹਿਲੇ ਦਿਨ ਰਿਕਵਰ ਹੋ ਗਿਆ ਸੀ, 8 ਜਿਹੜੇ ਦੁਬਾਰਾ ਰਿਕਵਰ ਕੀਤੇ ਨੇ, ਉਹ ਇਹਨੇ ਇੱਕੋ ਜਗ੍ਹਾ ਤੇ ਡੰਪ ਕੀਤੇ ਹੋਏ ਸੀ। ਭੱਠਾ ਆ ਉੱਥੇ ਬੇਆਬਾਦ ਬੰਦ ਪਿਆ ਭੱਠਾ ਆ ਸੁਰ ਸਿੰਘ ਵਾਲੇ, ਉੱਥੇ ਇਹਨੇ ਝਾੜੀਆਂ ਦੇ ਵਿੱਚ ਡੰਪ ਕੀਤੇ ਹੋਏ ਸੀ।
ਸਰ, ਕਿਹੜੀ ਜਗ੍ਹਾ ਤੋਂ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ?
ਇਹਨੇ ਸਾਡੇ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ ਔਰ ਨਾਲ ਨਾਲ ਦੇ ਸਾਰੇ ਏਰੀਆ ਦੇ ਵਿੱਚ ਵਾਰਦਾਤਾਂ ਕੀਤੀਆਂ ਨੇ ਜੀ। ਬਾਕੀ ਉਸ ਫਰਦਰ ਆਪਾਂ ਇਹਦੇ ਕੋਲ ਇੰਟਰੋਗੇਸ਼ਨ ਕਰ ਰਹੇ ਹਾਂ ਇਹਦੀ ਵੀ ਇਹਨੇ ਕਿੱਥੋਂ ਕਿੱਥੋਂ ਇਹ ਚੋਰੀ ਕੀਤੇ ਨੇ।
ਸਰ,
ਸਰ, ਪਹਿਲਾਂ ਕੋਈ ਮਾਮਲਾ ਹੈ?
ਹਾਂਜੀ, ਤਿੰਨ ਮੁਕੱਦਮੇ ਇਹਦੇ ਖਿਲਾਫ ਪਹਿਲਾਂ ਦਰਜ ਹੈ ਜੀ। ਪਹਿਲਾਂ ਬੀ ਡਿਵੀਜ਼ਨ, ਸੀ ਡਿਵੀਜ਼ਨ ਔਰ RPF post ਜਿਹੜੀ ਆ ਸਾਡੇ ਜੀ ਰੇਲਵੇ ਦੀ, ਉੱਥੇ ਵੀ ਇਹਦੇ ਖਿਲਾਫ ਪਰਚਾ ਦਰਜ ਹੈ ਇਹਨੇ ਪਹਿਲਾਂ ਵੀ।
ਸਰ, ਇਹ ਇਕੱਲਾ ਹੀ ਹੈ ਜਾਂ ਗੈਂਗ ਹੈ ਕੋਈ ਇਹਨਾਂ ਦਾ?
ਅਜੇ ਤਾਂ ਇਹ ਇਕੱਲਾ ਹੀ ਹੈ ਜੀ। ਹੁਣ ਅਗਾਂਹ ਹੋ ਸਕਦਾ ਕੋਈ ਇਹਦਾ ਸਾਥੀ ਬੇਲੀ ਹੋਵੇ ਵੀ, ਉਹ ਆਪਾਂ ਚੈੱਕ ਕਰਾਂਗੇ ਜੀ ਅਗਾਂਹ ਇਨਵੈਸਟੀਗੇਸ਼ਨ ਦੇ ਦੌਰਾਨ।
ਸਰ, ਅਕਸਰ ਜਿਹੜੇ ਤਰਨਤਾਰਨ ਦੇ ਸਾਈਡ ਦੇ ਨੌਜਵਾਨ ਹੈ, ਉਹ ਸ਼ਹੀਦਾਂ ਸਾਹਿਬ ਜਾਂ ਦੁਰਗਿਆਣਾ ਮੰਦਿਰ ਜਾਂ ਇੱਧਰ ਦੇ ਏਰੀਏ 'ਚ ਜ਼ਿਆਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਤੇ ਮੋਟਰਸਾਈਕਲ ਚੋਰੀ ਕਰਕੇ ਤਰਨਤਾਰਨ ਹੀ ਲੈ ਜਾਂਦੇ।
ਕਿੰਨੀ ਉਮਰ ਕੀ ਹੈ?
ਕਿ ਰਸਤੇ 'ਚ ਕੋਈ ਇਸ ਤਰ੍ਹਾਂ ਦੀ ਨਾਕੇਬੰਦੀ ਨਹੀਂ ਅੰਮ੍ਰਿਤਸਰ ਦੀ ਤੁਹਾਡੀ ਹੱਦਬੰਦੀ 'ਚ ਹੋ ਸਕਦੀ ਕਿ ਜਿਹੜੀ ਪ੍ਰੋਪਰ ਚੈਕਿੰਗ ਹੋਵੇ?
ਹੱਦਬੰਦੀ ਤਾਂ ਸਾਡੀ ਝਬਾਲ ਰੋਡ ਤੇ ਵੀ ਹੈਗੀ ਆ ਔਰ ਸਾਡੀ ਤਰਨਤਾਰਨ ਰੋਡ ਤੇ ਵੀ ਹੈਗੀ ਆ, ਸੁਲਤਾਨਵਿੰਡ ਵੀ। ਬਟ ਇਹ ਉਸ ਤੋਂ ਇਲਾਵਾ ਕਈ ਐਸਕੇਪ ਜਿਹੜੇ ਰਸਤੇ ਹੈਗੇ ਆ, ਇਹ ਮੇਨ ਰੋਡ ਯੂਜ਼ ਨਹੀਂ ਕਰਦੇ। ਐਸਕੇਪ ਰੂਟਸ ਥਾਣੀ ਜਿਹੜੇ ਛੋਟੇ ਪਿੰਡਾਂ ਦੇ ਥਾਣੀ ਰਸਤੇ ਜਾਂਦੇ, ਉੱਧਰੋਂ ਨਿਕਲ ਨਿਕਲ ਜਾਂਦੇ ਆ। ਇਹ ਤੁਹਾਡੀ ਗੱਲ ਠੀਕ ਆ। ਵੈਸੇ ਤਰਨਤਾਰਨ ਦੇ ਕਾਫੀ ਦੋਸ਼ੀ ਆਪਾਂ ਪਹਿਲਾਂ ਵੀ ਫੜੇ ਆ, ਜਿਹੜੇ ਤਰਨਤਾਰਨ ਤੋਂ ਇੱਥੇ ਆ ਕੇ ਚੋਰੀ ਕਰਕੇ ਉਹ ਤਰਨਤਾਰਨ ਦੇ ਵਿੱਚ ਹੀ ਮੋਟਰਸਾਈਕਲ ਅਗਾਂਹ ਫਰਦਰ ਚਲਾਈ ਜਾਂਦੇ ਪਿੰਡਾਂ ਦੇ ਵਿੱਚ। ਔਰ ਕਾਫੀ ਅਸੀਂ ਪਿਛਲੇ ਦੌਰਾਨ ਵੀ, ਅਸੀਂ ਅਰਸੇ ਦੌਰਾਨ ਵੀ ਰਿਕਵਰੀ ਕੀਤੀ ਸੀ। ਤੇ ਇਹ ਵੀ ਵੈਸੇ ਉੱਧਰ ਦਾ ਹੀ ਰਹਿਣ ਵਾਲਾ ਆ ਬੇਸਿਕਲੀ, ਔਰ ਮੋਟਰਸਾਈਕਲ ਵੀ ਉੱਧਰ ਹੀ ਲੈ ਕੇ ਗਿਆ, ਕਿਉਂਕਿ ਇਹਨੇ ਸੁਰ ਸਿੰਘ ਵਾਲਾ ਜਿਹੜਾ ਭੱਠੇ ਦੇ ਉੱਤੇ ਡੰਪ ਕੀਤੇ ਹੋਏ ਸੀ, ਉੱਥੋਂ ਅਗਾਂਹ ਇਹਨੇ ਫਰਦਰ ਵੇਚਣੇ ਹੀ ਸੀ ਕਿਸੇ ਨਾ ਕਿਸੇ ਨੂੰ। ਔਰ ਆਪਾਂ ਅਗਾਂਹ ਇਹਦੀ ਪੁੱਛਗਿੱਛ ਦੇ ਦੌਰਾਨ ਇੰਟਰੋਗੇਸ਼ਨ ਦੇ ਵਿੱਚ ਚੈੱਕ ਕਰਾਂਗੇ ਜੀ।
ਸਰ, ਇਹਦੀ ਉਮਰ ਕਿੰਨੀ ਹੈ?
ਇਹਦੀ ਏਜ ਕਰੀਬ 30 ਕੁ ਸਾਲ ਦਾ ਹੈਗਾ ਜੀ ਇਹ।
ਸਰ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈ?
ਬੈਕਗ੍ਰਾਉਂਡ ਇਹ ਜੀ ਬੇਸਿਕਲੀ ਦੇਖੋ, ਜਿਹੜਾ ਹੁਣ ਤੱਕ ਅਸੀਂ ਇਹਦੇ ਕੋਲ ਪੁੱਛਗਿੱਛ ਕੀਤੀ ਹੈ, ਵਿਹਲੜ ਹੈਗਾ ਔਰ ਇਹ ਸਿਰਫ ਇਹਦਾ ਕੰਮ ਹੀ ਇਹੀ ਹੈ, ਕਿਉਂਕਿ ਜਦੋਂ ਇਹ ਮੁਕੱਦਮੇ 'ਚ ਇਹਦੇ ਅਰੈਸਟ ਪਾ ਕੇ ਇਹਨੂੰ ਜੇਲ੍ਹ ਭੇਜਿਆ ਗਿਆ, ਬੇਲ ਆਊਟ ਹੋ ਕੇ ਬਾਹਰ ਆਇਆ, ਫਿਰ ਇਹਨੇ ਚੋਰੀ ਕੀਤੀ। ਇਹਦੇ ਖਿਲਾਫ ਤਿੰਨ ਮੁਕੱਦਮੇ ਆਲਰੇਡੀ ਪਹਿਲਾਂ ਦਰਜ ਹੈ, ਚੌਥਾ ਇਹ ਦਰਜ ਹੋਇਆ ਔਰ ਕੋਈ ਕੰਮ ਕਾਰ ਨਹੀਂ ਕਰਦਾ।
ਕੋਈ ਨਸ਼ੇ ਦਾ?
ਸਿਰਫ ਇਹ ਆ ਵੀ ਜਦੋਂ ਇਹਨੂੰ ਕਿਤੇ ਮੌਕਾ ਮਿਲਿਆ, ਇਹਨੇ ਚੋਰੀ ਕਰਕੇ ਵਹੀਕਲ ਤੇ ਅਗਾਂਹ ਫਰਦਰ ਵੇਚਣਾ।
ਕੋਈ ਨਸ਼ੇ ਦਾ ਆਦੀ ਹੈਗਾ ਸਰ?
ਨਸ਼ੇ ਦੇ ਵਾਲੀ ਗੱਲ ਅਜੇ ਨਹੀਂ ਕੋਈ ਸਾਹਮਣੇ ਆਈ ਜੀ ਇਹਦੀ।